ਨਾਲ ਛਾਲਿਆ ਛਾਨਣੀ ਪੈਰ ਹੋ ਗਏ ਦੁਖੀ, ਦਰਦ ਦੀ ਕਰਦ ਸੁਭਾਈ ਤੈਨੂੰ ਸ਼ੇਰਾ, ਜ਼ਖਮੀਆਂ ਸਮਝ ਕੋਈ ਆਉਂਦੀ ਨਹੀਂ ਨੀਂਦ, ਸੂਲਾਂ ਤੇ ਕਿਸ ਤਰ੍ਹਾਂ ਆਈ ਤੈਨੂੰ। ਮਾਛੀ ਵਾਲੇ ਦੇ ਤੁੱਕਿਆਂ ਕੰਡਿਆਂ ਚੋਂ ਦਿੱਤਾ, ਇਸ ਤਰ੍ਹਾਂ ਕੋਲੇ ਸੁਣਾਈ ਮੈਨੂੰ ਅੜਿਆ, ਸੂਲ ਸੀ ਵਾਂਗ ਸਰਾਹੀ ਦਿਸਦੀ ਖੰਜਰ, ਮਸਤ ਪਿਆਲੜਾ ਮਾਹੀ ਮੈਨੂੰ। ਸੱਤਰ ਯਾਰ ਦਾ ਸਵਰਗ ਦੀ ਸ਼ੇਖ ਲਾਪੇ, ਸੱਤਰ ਯਾਰ ਦਾ ਸਵਰਗ ਦੀ ਛੇਜ ਲਾਪੇ, ਭਾਪੀ ਗੈਰ ਦੀ ਪਲੰਗ ਰਜਾਈ ਮੈਨੂੰ, ਸੂਲਾਂ ਉੱਤੇ ਮਜਲੂਮਾਂ ਦੀ ਆਈ ਦੀ ਮਿਲੀ ਹੋਈ ਸੀ ਨਰਮ ਵਿਛਾਈ ਮੈਨੂੰ। ਮੈਂ ਵੀ ਸੂਲ ਸਾਂ ਸੁਣਾ ਦੇ ਸੂਲ ਵਾਂਗੂ ਸੂਲਾ, ਇੱਕ ਨਾ ਸੂਲ ਚੁਭਾਈ ਮੈਨੂੰ ਮਾਂ, ਸੱਚ ਦੇ ਕਰ ਮੈਥੋਂ ਪੁੱਛਦਾ ਏ ਨੀ, ਨੀਂਦ ਨਾ ਕਦੇ ਵੀ ਆਈ ਮੈਨੂੰ ਏਨੀ, ਨੀਂਦ ਨਾ ਕਦੇ ਵੀ ਆਈ ਮੈਨੂੰ।
ਪਵਿੱਤਰ ਮੋਰਚੇ ਵਿੱਚ, ਕਿਸਾਨੀ ਮੋਰਚੇ 'ਚ ਪਹੁੰਚੇ ਹੋਏ ਸਰਬੱਤ ਮਾਈ ਭਾਈ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਪੀਕਰ ਦੀ ਆਵਾਜ਼ ਕੁਝ ਮੱਠੀ ਪਈ ਹੈ। ਮੈਂ ਬੇਨਤੀ ਕਰੂੰਗਾ ਕਿ ਇਹਦੀ ਆਵਾਜ਼ ਨੂੰ ਸੈੱਟ ਕੀਤਾ ਜਾਏ ਤਾਂ ਕਿ ਸਾਡੀ ਗੱਲ ਚੰਗੇ ਤਰੀਕੇ ਨਾਲ ਤੁਹਾਡੇ ਕੋਲ ਔਰ ਮੀਡੀਆ ਕੋਲ ਪਹੁੰਚ ਸਕੇ। ਹੱਕ ਸੱਚ ਲਈ ਲੜਨਾ ਇਹ ਸਾਡੇ ਖੂਨ ਵਿੱਚ ਹੈ। ਹੱਕ ਸੱਚ ਲਈ ਲੜਨਾ ਇਹ ਸਾਨੂੰ ਗੁੜ੍ਹਤੀ ਵਿੱਚ ਮਿਲਿਆ ਹੈ। ਜਦੋਂ ਵੀ ਕੋਈ ਵਿਦੇਸ਼ੀ ਹਮਲਾ ਦੇਸ਼ ਉੱਤੇ ਹੋਇਆ, ਸਭ ਤੋਂ ਪਹਿਲਾਂ ਪੰਜਾਬੀ ਉਹਨਾਂ ਲੁਟੇਰਿਆਂ ਦੇ ਸਾਹਮਣੇ ਹਿੱਕਾਂ ਤਾਣ ਕੇ ਖੜ ਗਏ। ਅੱਜ ਦੋ ਲੁਟੇਰੇ ਹਿੰਦੁਸਤਾਨ ਦੇ, ਅੰਬਾਨੀ ਤੇ ਅਡਾਨੀ, ਉਹ ਕਿਸਾਨ ਨੂੰ ਲੁੱਟਣਾ ਚਾਹੁੰਦੇ ਆ।
ਉਹ ਕਿਸਾਨੀ ਨੂੰ ਲੁੱਟਣਾ ਚਾਹੁੰਦੇ ਹੈ, ਉਹ ਤਮਾਮ ਲੋਕਾਂ ਦੇ ਕਾਰੋਬਾਰ ਖੋਹਣਾ ਚਾਹੁੰਦੇ ਹੈ। ਮੈਂ ਸੈਕਟਰੀ ਸਾਹਿਬ ਨੂੰ ਸੁਣਿਆ, ਉਹਨਾਂ ਨੇ ਸੁਚੇਤ ਕੀਤਾ ਇਹ ਇਕੱਲਾ ਮਸਲਾ ਕਿਸਾਨਾਂ ਦਾ ਨਹੀਂ, ਜ਼ਿਮੀਂਦਾਰਾਂ ਦਾ ਨਹੀਂ, ਇਹ ਵਾਹੀਵਾਨਾਂ ਦਾ ਨਹੀਂ, ਇਹ ਧਰਤੀ ਵਾਲਿਆਂ ਦਾ ਨਹੀਂ, ਇਹ ਹਰ ਰੋਟੀ ਖਾਂਦੇ ਬੰਦੇ ਦਾ ਮਸਲਾ। ਔਰ ਪੰਜਾਬੀਆਂ ਨੇ ਆ ਦੂਸਰਾ ਕਿਸਾਨੀ ਦਾ ਮੋਰਚਾ ਹਿੱਕ ਡਾਹ ਕੇ ਸ਼ੁਰੂ ਕਰ ਦਿੱਤਾ ਹੈ। ਜਦ ਵੀ ਦੇਸ਼ ਨੂੰ ਖੂਨ ਦੀ ਲੋੜ ਪੈ ਗਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ। ਜਦ ਵੀ ਜ਼ੁਲਮ ਦੀ ਨਦੀ ਵਿੱਚ ਕਾਂਗ ਆਈ, ਛਾਲਾਂ ਮਾਰ ਕੇ ਤਰੀ ਪੰਜਾਬੀਆਂ ਨੇ। ਚਾਰੇ ਪਾਸਿਓਂ ਕਿਤਿਓਂ ਦੇ ਆਈ ਗੋਲੀ, ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ ਨੇ। ਦੁਨੀਆ ਵਿੱਚ ਇੱਕ ਧਰਤ ਪੰਜਾਬ ਦੀ ਹੈ ਜਿਹੜੀ ਮੌਤ ਦੀ ਹਿੱਕ ਤੇ ਵਸਦੀ ਹੈ। ਇੱਕੋ ਮਾਂ ਪੰਜਾਬਣ ਹੈ ਦੇਸ਼ ਬਦਲੇ ਜਿਹੜੀ ਪੁੱਤ ਮਰਵਾ ਕੇ ਵਸਦੀ।
ਆਜੋ ਇਸ ਪੰਜਾਬ ਦੀ ਗੱਲ ਕਰੀਏ, ਉਹ ਜਿੱਥੇ ਖੂਨ ਸ਼ਹੀਦਾਂ ਦੇ ਡੁੱਲਦੇ ਨੇ, ਕਲਗੀ ਵਾਲੇ ਦੇ ਪ੍ਰੇਮ ਦੀ ਹੱਟ ਉੱਤੇ ਆਸੀਸ ਨਾਲ ਤਲਵਾਰ ਦੇ ਕੰਬਦੇ ਨੇ, ਲਹੂ ਮੇਘ ਦੇ ਵਗੇ ਦਰਿਆ ਅੱਖਾਂ ਤੇ ਝੰਡੇ ਫੇਰ ਵੀ ਕੇਸਰੀ ਝੁੱਲਦੇ ਨੇ। ਸੁੰਦਰ ਦੇਸ਼ਾਂ ਚੋਂ ਦੇਸ਼ ਪੰਜਾਬ ਦਾ ਏ, ਫੁੱਲ ਜਿਵੇਂ ਗੁਲਾਬ ਦੇ ਫੁੱਲਦੇ ਨੇ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹ ਭੁੱਖ ਹੜਤਾਲ ਤੇ ਬੈਠੇ। ਉਹ ਕਿਸਾਨ ਜਿਹੜਾ ਦਿਨ ਰਾਤ ਮਿਹਨਤ ਕਰਕੇ ਲੋਕਾਂ ਦੇ ਮੂੰਹ ਵਿੱਚ ਰੋਟੀ ਪਾਉਂਦਾ, ਲੋਕਾਂ ਵਾਸਤੇ ਅੰਨ ਪੈਦਾ ਕਰਦਾ ਹੈ, ਉਹ ਕਿਸਾਨ ਤੀਹ ਦਿਨ ਤੋਂ ਭੁੱਖਾ ਹੋਵੇ, ਸੈਂਟਰ ਦੀ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੇ, ਪੰਜਾਬ ਦੀ ਸਰਕਾਰ ਦੇ ਕੰਨ ਤੇ ਜੂੰ ਨਾ ਸਰਕੇ, ਇਸ ਨੂੰ ਬਹੁਤ ਮੰਦਭਾਗਾ ਕਿਹਾ ਜਾ ਸਕਦਾ ਹੈ। ਪੰਜਾਬ ਦੀ ਸਰਕਾਰ ਸੁੱਤੀ ਹੋਈ ਹੈ, ਦਿੱਲੀ ਦੀ ਸਰਕਾਰ ਸੁੱਤੀ ਹੋਈ ਹੈ। ਪੰਜਾਬ ਦਾ ਮਹਾਨ ਯੋਧਾ, ਕਿਸਾਨਾਂ ਦਾ ਮਸੀਹਾ ਭਾਈ ਜਗਜੀਤ ਸਿੰਘ ਡੱਲੇਵਾਲ ਉਹ ਸਿਰ ਧੜ ਦੀ ਬਾਜੀ ਲਾ ਕੇ ਬੈਠਾ ਹੈ। ਮੈਨੂੰ ਉਹਨਾਂ ਜਥੇਬੰਦੀਆਂ ਉੱਤੇ ਵੀ ਨਾਰਾਜ਼ਗੀ ਹੈ, ਉਹਨਾਂ ਜਥੇਬੰਦੀਆਂ ਉੱਤੇ ਵੀ ਇਤਰਾਜ਼ ਹੈ ਜਿਹੜੀਆਂ ਆਪਣੇ ਭਰਾ ਦੇ ਮਗਰ ਜਗਜੀਤ ਸਿੰਘ ਡੱਲੇਵਾਲ ਦੇ ਮਗਰ ਅਜੇ ਤੱਕ ਨਹੀਂ ਆਈਆਂ। ਅਸੀਂ ਕੌਮ ਦੇ ਕਵੀਸ਼ਰ ਹਾਂ, ਸਾਡਾ ਇਤਿਹਾਸ ਨਾਲ ਵਾਸਤਾ ਹੈ ਤੇ ਇਤਿਹਾਸ ਸਾਨੂੰ ਸੁਚੇਤ ਕਰਦਾ ਹੈ, ਇਤਿਹਾਸ ਗਵਾਹੀ ਦਿੰਦਾ ਹੈ। ਜਦੋਂ ਬਾਰਾਂ ਮਿਸਲਾਂ ਦੀ ਸ਼ਕਲਾਂ ਵਿੱਚ ਸਿੱਖ ਪੰਜਾਬ ਦੇ ਹੱਕਾਂ ਲਈ, ਦੇਸ਼ ਦੀ ਆਜ਼ਾਦੀ ਲਈ ਲੜ ਰਹੇ ਸਨ, ਬਾਰਾਂ ਮਿਸਲਾਂ ਆਪਸ ਵਿੱਚ ਵੰਡੀਆਂ ਹੋਈਆਂ ਸਨ। ਅਹਿਮਦ ਸ਼ਾਹ ਅਬਦਾਲੀ ਚੜ੍ਹ ਕੇ ਆ ਜਾਂਦਾ ਤੇ ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਆ, ਮਹਾਰਾਜੇ ਰਣਜੀਤ ਸਿੰਘ ਦਾ ਦਾਦਾ, ਉਹ ਇੱਕ ਤਕੜੀ ਸਪੀਚ ਦਿੰਦਾ ਹੈ। ਉਹ ਕਹਿੰਦਾ, ਮੇਰੇ ਮਿਸਲਾਂ ਦੇ ਸਰਦਾਰ ਵੀਰੋ, ਆਪਣੀਆਂ ਨਾਰਾਜ਼ਗੀਆਂ ਆਪਣੇ ਥਾਂ ਰਹੀਆਂ, ਪਰ ਅਹਿਮਦ ਸ਼ਾਹ ਅਬਦਾਲੀ ਇੱਕ ਲੁਟੇਰਾ ਹਿੰਦੁਸਤਾਨ ਤੇ ਚੜ੍ਹ ਕੇ ਆ ਗਿਆ। ਅਸੀਂ ਸਾਰਿਆਂ ਇਕੱਠਿਆਂ ਹੋ ਕੇ ਇਸ ਲੁਟੇਰੇ ਦਾ ਮੂੰਹ ਭੰਨਣਾ ਹੈ। ਅੱਜ ਇੱਕ ਲੁਟੇਰਾ ਨਹੀਂ, ਅੱਜ ਦੋ ਲੁਟੇਰੇ ਚੜ੍ਹ ਕੇ ਹਿੰਦੁਸਤਾਨ ਉੱਤੇ ਆ ਗਏ ਨੇ, ਅੰਬਾਨੀ ਤੇ ਅਡਾਨੀ। ਇਹਦੇ ਨਾਲ ਹਿੰਦੁਸਤਾਨ ਦੀ ਸਰਕਾਰ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਦੋ ਬੰਦਿਆਂ ਕੋਲ ਸਾਨੂੰ ਸਾਰੇ ਹਿੰਦੁਸਤਾਨ ਨੂੰ ਵੇਚ ਦੇਣਾ ਚਾਹੁੰਦਾ ਹੈ, ਕਿਸਾਨੀ ਵੇਚ ਦੇਣਾ ਚਾਹੁੰਦਾ ਹੈ, ਸਾਰੇ ਕਾਰੋਬਾਰ ਹਿੰਦੁਸਤਾਨ ਦੇ ਲੋਕਾਂ ਦੇ ਵੇਚ ਦੇਣਾ ਚਾਹੁੰਦਾ ਹੈ। ਮੈਂ ਬੇਨਤੀ ਕਰਦਾ ਹਾਂ ਕਿ ਵਹੀਰਾਂ ਘੱਤ ਦਿਓ ਖਨੌਰੀ ਬਾਰਡਰ ਵੱਲ ਨੂੰ। ਮੇਰੇ ਵੀਰੋ, ਨਾਰਾਜ਼ਗੀਆਂ ਛੱਡ ਕੇ ਵਹੀਰਾਂ ਘੱਤ ਦਿਓ। ਇੱਕ ਵਾਰੀ ਇੱਕ ਪੰਡਤ ਅਕਾਲ ਤਖਤ ਸਾਹਿਬ ਉੱਤੇ ਆਇਆ, ਇਹ ਕਸੂਰ ਤੋਂ ਆਇਆ। ਇਹਨੇ ਬੇਨਤੀ ਕੀਤੀ, ਮੇਰੀ ਘਰਵਾਲੀ ਕਸੂਰ ਦੇ ਹਾਕਮ ਉਸਮਾਨ ਖਾਨ ਨੇ ਚੁੱਕ ਲਈ ਹੈ। ਬਾਕੀ ਰੋਕਦੇ ਰਹੇ ਸਰਦਾਰ, ਪਰ ਸਰਦਾਰ ਹਰੀ ਸਿੰਘ ਭੰਗੀ, ਭੰਗੀ ਮਿਸਲ ਦਾ ਜਥੇਦਾਰ, ਉਹ ਨਗਾਰੇ ਤੇ ਚੋਟ ਲਾ ਕੇ ਅਰਦਾਸਾਂ ਸੋਧ ਕੇ ਉਸ ਪੰਡਤ ਦੀ ਮਦਦ ਕਰਨ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੁਰ ਪਿਆ। ਬਾਕੀ ਮਿਸਲਾਂ ਦੇ ਸਰਦਾਰਾਂ ਨੇ ਇਕੱਠ ਕਰਕੇ ਆਖਿਆ ਵੀ ਅੱਜ ਭਰਾ ਦੇ ਨਾਲ ਨਾ ਗਏ, ਇਤਿਹਾਸ ਕਲੰਕਿਤ ਹੋ ਜਾਏਗਾ। ਜਦ ਆਪਣੇ ਸਰਦਾਰ ਹਰੀ ਸਿੰਘ ਭੰਗੀ ਦੇ ਮਗਰ ਨਾ ਗਏ ਤੇ ਸਾਨੂੰ ਇਤਿਹਾਸ ਸੰਸਾਰ ਮਿਹਣੇ ਮਾਰੇਗਾ। ਸਾਰੀਆਂ ਮਿਸਲਾਂ ਮਗਰ ਗਈਆਂ ਸਨ, ਕਸੂਰ ਫਤਿਹ ਕੀਤਾ ਸੀ। ਅਸੀਂ ਕਦੇ ਕੋਈ ਮੋਰਚਾ ਪੰਜਾਬੀਆਂ ਨੇ, ਹਿੰਦੁਸਤਾਨੀਆਂ ਨੇ ਹਾਰਿਆ ਨਹੀਂ, ਸਾਰੇ ਜਿੱਤੇ ਨੇ। ਦਿੱਲੀ ਦਾ ਮੋਰਚਾ ਜਿੱਤ ਕੇ ਮੁੜੇ ਸਾਂ। ਸਾਨੂੰ ਸਮਝੀ ਨਾ ਕਦੇ ਕਮਜ਼ੋਰ ਦਿੱਲੀਏ, ਜੰਗ ਜਿੱਤ ਕੇ ਮੁੜਾਂਗੇ।
ਆਪਾਂ ਆ ਵੀ ਮੋਰਚਾ ਜਿੱਤ ਕੇ ਮੁੜਨਾ ਹੈ। ਸਰਦਾਰ ਡੱਲੇਵਾਲ ਨੇ ਇਹ ਪ੍ਰਣ ਕੀਤਾ, ਦੇਸ਼ ਦਾ ਵਰ ਹੋਏ ਇਹ ਸ਼ੁਭ ਕਰਮਨ ਤੇ ਕਬਹੂ ਨਾ ਡਰੂ, ਨਾ ਡਰੂ ਅਰਸੋਂ ਜਬ ਜਾਏ ਡਰੂ, ਨਿਸ਼ਚੈ ਕਰ ਆਪਣੀ ਜੀਤ ਕਰੂੰ, ਅਰ ਸਿੱਖੂੰ ਆਪਣੇ ਹੀ ਮਨ ਕੋ, ਇਹ ਲਾਜ ਲਾਜ ਹੋਂ ਗੁਣ ਤਉ ਚੋਂ, ਜਬ ਆਪ ਕੀ ਔਧ ਨਿਧਾਨ ਬਣੇ, ਅਤ ਹੀ ਅਰਨੇ ਤਬ ਦੂਜ ਮਰੂੰ। ਸਿੱਖੀ ਵਿੱਚ ਕਈ ਸ਼ਹਾਦਤਾਂ ਸ਼ਾਂਤਮਈ ਹੋਈਆਂ ਨੇ, ਕਈ ਮੋਰਚੇ ਸ਼ਾਂਤਮਈ ਲੱਗੇ ਨੇ, ਕਈ ਮੋਰਚੇ ਉਹ ਹਥਿਆਰਬੰਦ ਮੋਰਚੇ ਸਨ, ਉਹ ਲੜਾਈ ਹਥਿਆਰਾਂ ਦੀ ਲੜੀ ਗਈ ਹੈ। ਸਾਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਸ਼ਾਂਤਮਈ ਸ਼ਹਾਦਤ ਦੇਣ ਦਾ ਸਬਕ ਦਿੱਤਾ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸ਼ਾਂਤਮਈ ਸੰਘਰਸ਼ ਕਰਨ ਦਾ ਸੰਦੇਸ਼ ਦਿੱਤਾ ਹੈ। ਸਰਦਾਰ ਡੱਲੇਵਾਲ ਨੇ ਦਰਸ਼ਨ ਸਿੰਘ ਫੇਰੂਮਾਨ ਦਾ ਇਤਿਹਾਸ ਦੁਹਰਾਉਣਾ ਸ਼ੁਰੂ ਕੀਤਾ ਹੋਇਆ ਹੈ। ਜਦੋਂ ਕੌਮ ਦੇ ਕਮਜ਼ੋਰ ਲੀਡਰ ਕਸਮਾਂ ਖਾ ਕੇ ਤੋੜ ਗਏ ਸਨ, ਸ਼੍ਰੀ ਅਕਾਲ ਤਖਤ ਸਾਹਿਬ ਤੇ ਖਾਧੀਆਂ ਕਸਮਾਂ ਔਰ ਉਹਨਾਂ ਨੇ ਬਣਾਏ ਹੋਏ ਅਗਨ ਕੁੰਡ ਉਹ ਢਾਹ ਦਿੱਤੇ। ਫਿਰ ਦਰਸ਼ਨ ਸਿੰਘ ਫੇਰੂਮਾਨ ਨੇ ਆਖਿਆ, ਉਹ ਇਤਿਹਾਸ ਕਲੰਕਿਤ ਹੁੰਦਾ ਹੈ। ਉਹ ਮਰਦ ਉਹ ਮਰਦ ਅਰਦਾਸਾ ਸੁੱਟ ਕੇ ਭੁੱਖ ਹੜਤਾਲ ਤੇ ਬਹਿ ਗਿਆ ਤੇ ਗੱਲ ਸਿਰੇ ਲਾ ਦਿੱਤੀ, ਸਿਰ ਨਾਲ ਨਿਭਾ ਦਿੱਤੀ। ਆਓ ਮੈਂ ਇੱਕ ਕਵਿਤਾ ਸਰਦਾਰ ਜਗਜੀਤ ਸਿੰਘ ਦੀ ਡੱਲੇਵਾਲ ਉਹਨਾਂ ਦੇ ਪਰਥਾਏ ਲਿਖ ਕੇ ਲਿਆਇਆ। ਜਦੋਂ ਵੱਡਾ ਮੋਰਚਾ ਲੱਗਾ ਹੋਇਆ ਸੀ ਦਿੱਲੀ ਵਿੱਚ, ਉੱਥੇ ਵੀ ਦਰਸ਼ਨ ਕਰਨ ਗਏ ਸਾਂ। ਇੱਕ ਕਵਿਤਾ ਲਿਖ ਕੇ ਮੈਂ ਖੜੀ ਸੀ, ਅਜੇ ਤੱਕ ਉਹ ਰਿਕਾਰਡ ਹੈ, ਦੁਨੀਆ ਭਰ ਦੇ ਮੀਡੀਆ ਨੇ ਉਸ ਨੂੰ ਰਿਕਾਰਡ ਕੀਤਾ। ਉਹ ਮੇਰੀ ਕਵਿਤਾ ਸੀ, ਆਉਣ ਮੇਰੇ ਦੇਸ਼ ਦੇ ਕਿਸਾਨ ਜਿੱਤ ਕੇ, ਔਰ ਉਹ ਮੋਰਚਾ ਜਿੱਤਿਆ ਗਿਆ। ਸਾਰੇ ਸੰਸਾਰ ਵਿੱਚੋਂ ਲੋਕਾਂ ਨੇ, ਸੰਗਤਾਂ ਨੇ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ। ਤੁਸੀਂ ਉੱਥੇ ਬਹੁਤ ਵੱਡੀ ਤਪੱਸਿਆ ਕੀਤੀ। ਉਸ ਮੋਰਚੇ ਵਿੱਚ ਸਾਡੀਆਂ ਧੀਆਂ ਭੈਣਾਂ ਨੇ ਬਹੁਤ ਸਹਿਯੋਗ ਦਿੱਤਾ, ਬਜ਼ੁਰਗਾਂ ਨੇ ਸਹਿਯੋਗ ਦਿੱਤਾ। ਜਦੋਂ ਤੁਸੀਂ ਮੋਰਚਾ ਜਿੱਤ ਕੇ ਦਿੱਲੀ ਤੋਂ ਤੁਰੇ, ਦਿੱਲੀ ਦੇ ਲੋਕ, ਬਾਕੀ ਕੌਮਾਂ ਦੇ ਲੋਕ ਉਹ ਧਾਹਾਂ ਮਾਰ ਕੇ ਰੋਂਦੇ ਸਨ, ਇਹ ਕਿਸਾਨ ਦੇ ਉੱਤੇ ਚਲੇ ਗਏ। ਸਾਨੂੰ ਪੇਟ ਭਰ ਕੇ ਰੋਟੀ ਮਿਲਦੀ ਸੀ ਔਰ ਸਾਨੂੰ ਇਹਨਾਂ ਕੋਲੋਂ ਪਿਆਰ ਮਿਲਦਾ ਸੀ। ਮੋਰਚਾ ਤੁਸੀਂ ਆ ਵੀ ਜਿੱਤ ਲੈਣਾ। ਸਿਰ ਧੜ ਦੀ ਬਾਜੀ ਜਗਜੀਤ ਸਿੰਘ ਡੱਲੇਵਾਲ ਨੇ ਲਾ ਦਿੱਤੀ ਹੈ। ਮੈਂ ਇੱਕ ਵਾਰੀ ਫਿਰ ਬੇਨਤੀ ਕਰਦਾ, ਸਾਰੇ ਹਿੰਦੁਸਤਾਨ ਦੇ ਕਿਸਾਨ, ਸਾਰੇ ਹਿੰਦੁਸਤਾਨ ਦੇ ਕਾਰੋਬਾਰੀ, ਖਨੌਰੀ ਬਾਰਡਰ ਵੱਲ ਨੂੰ ਵਹੀਰਾ ਕਰ ਦਿਓ। ਮੈਂ ਉਹ ਕਿਸਾਨ ਬੰਦੀਆਂ, ਕਿਸਾਨ ਜਥੇਬੰਦੀਆਂ ਜਿਨ੍ਹਾਂ ਨੇ ਅਜੇ ਤੱਕ ਇਸ ਮੋਰਚੇ ਤੋਂ ਪਾਸਾ ਵੱਟਿਆ ਹੋਇਆ ਹੈ, ਉਹਨਾਂ ਦੇ ਚਰਨਾਂ ਵਿੱਚ ਵੀ ਬੇਨਤੀ ਕਰਦਾ ਕਿ ਆਪਣੇ ਭਰਾ ਦੇ ਮਗਰ, ਇਸ ਬੱਬਰ ਸ਼ੇਰ ਦੇ ਮਗਰ, ਜਗਜੀਤ ਸਿੰਘ ਡੱਲੇਵਾਲ ਦੇ ਮਗਰ ਉਹਨਾਂ ਦਾ ਆਉਣਾ ਅਖਲਾਕੀ ਫਰਜ਼ ਬਣਦਾ ਹੈ। ਮੇਰੀ ਕਵਿਤਾ ਦਾ ਸਿਰਲੇਖ ਹੈ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ। ਇਹ ਦਿੱਲੀ ਦੀ ਸਰਕਾਰੇ, ਆ ਦਿੱਲੀ ਦੇ ਤਖਤ ਵਾਲਿਓ ਤੇ ਪੰਜਾਬ ਦੀ ਸਰਕਾਰ, ਤੁਹਾਨੂੰ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਦਾ ਕੋਈ ਫਿਕਰ ਨਹੀਂ ਜਾਪਦਾ। ਆਓ ਮੈਂ ਆਪਣੀ ਕਵਿਤਾ ਰਾਹੀਂ ਦੱਸ ਰਿਹਾ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਕਿੰਨੀ ਕੀਮਤੀ ਹੈ। ਮੇਰੇ ਸਾਥੀ ਪੇਸ਼ ਕਰਨ ਲੱਗੇ ਨੇ ਸਤਨਾਮ ਸਿੰਘ ਪੰਡੋਰੀ ਖਾਸ ਦੁਆਬੇ ਵਾਲੇ ਤੇ ਇੱਕ ਮਝੈਲ ਸਿੰਘ ਜਸਪਾਲ ਸਿੰਘ ਸੰਧੂ, ਕਵੀਸ਼ਰ ਸੁਲੱਖਣ ਸਿੰਘ ਰਿਆਲ ਗੁਰਦਾਸਪੁਰੀ ਦਾ ਜਥਾ ਬੇਨਤੀ ਕਰਦਾ ਕਵਿਤਾ ਰਾਹੀਂ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ।
ਜਗਜੀਤ ਸਿੰਘ ਡੱਲੇਵਾਲ ਡਟਿਆ, ਫੇਰੂ ਮਾਨ ਵਾਲਾ ਇਤਿਹਾਸ ਰਟਿਆ। ਢਿੱਡੋਂ ਭੁੱਖਾ ਸ਼ੇਰ ਰੁੱਤ ਹੈ ਸਿਆਲ ਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ। ਜਗਜੀਤ ਸਿੰਘ ਡੱਲੇਵਾਲ ਡਟਿਆ, ਫੇਰੂ ਮਾਨ ਵਾਲਾ ਇਤਿਹਾਸ ਰਟਿਆ। ਢਿੱਡੋਂ ਭੁੱਖਾ ਸ਼ੇਰ ਰੁੱਤ ਹੈ ਸਿਆਲ ਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ। ਭੁੱਖ ਹੜਤਾਲ ਰੱਖੀ ਸਰਦਾਰ ਨੇ, ਐਮ ਐਸ ਪੀ ਨਹੀਂ ਦਿੱਤੀ ਸਰਕਾਰ ਨੇ। ਯਾਰ ਹੋ ਗਈ ਗੱਲ ਧੋਖਿਆਂ ਦੇ ਯਾਰ ਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ। ਦਿੱਲੀ ਸਰਕਾਰ ਦੀਆਂ ਬਦਨੀਤੀਆਂ ਮੰਨ ਕੇ ਵੀ ਗੱਲਾਂ ਪੂਰੀਆਂ ਨਹੀਂ ਕੀਤੀਆਂ। ਕਰਕੇ ਬਹਾਨੇ ਰਹੀ ਦਿੱਲੀ ਟਲਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ। ਕੱਢੀਏ ਖਨੌਰੀ ਵੱਲ ਨੂੰ ਵਹੀਰਾਂ ਨੂੰ, ਭੁੱਖਾ ਸ਼ੇਰ ਆਪਣੇ ਉਡੀਕੇ ਵੀਰਾਂ ਨੂੰ। ਕਿਉਂ ਨੀ ਕੋਈ ਹੱਲ ਸਰਕਾਰ ਨਿਕਾਲਦੀ, ਵੇ ਕਿਉਂ ਨੀ ਸਰਕਾਰ ਹੱਲ ਕੋਈ ਨਿਕਾਲਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ। ਅੰਨਦਾਤਾ ਰੁੱਸ ਗਿਆ ਤੇ ਰੱਬ ਰੁੱਸ ਜਾਊ, ਰਾਜ ਭਾਗ ਦਿੱਲੀ ਦਾ ਤਖਤ ਖੁੱਸ ਜਾਊ। ਜਾਂਦੀ ਜਾਪੇ ਜਾਨ ਸਾਡੇ ਨੌ ਨਿਹਾਲ ਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ। ਬਾਕੀ ਜਥੇਬੰਦੀਆਂ ਕਿਉਂ ਨਹੀਂ ਬੌੜੀਆਂ, ਕਿਹੜੀ ਗੱਲੋਂ ਸੋਚਾਂ ਕਰ ਲਈਆਂ ਸੌੜੀਆਂ। ਜਥੇਬੰਦੀਆਂ ਦੀ ਢੀਕ ਲੰਮੀ ਪਾਲਦੀ, ਬੜੀ ਕੀਮਤੀ ਹੈ ਜਾਨ ਬਈ ਡੱਲੇਵਾਲ ਦੀ। ਵਰਤ ਗਿਆ ਜੇ ਕਿਤੇ ਭਾਣਾ ਹਾਕਮਾ, ਦਿੱਲੀ ਦਾ ਤਖਤ ਹਿੱਲ ਜਾਣਾ ਹਾਕਮਾ। ਮੋਦੀ ਸਰਕਾਰ ਹੈ ਬਹਾਨੇ ਭਾਲਦੀ, ਮੋਦੀ ਸਰਕਾਰ ਹੈ ਬਹਾਨੇ ਭਾਲਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ। ਇਹ ਸੌਂ ਗਈ ਸਰਕਾਰ ਹੈ ਪੰਜਾਬ ਦੀ, ਚੁੱਪ ਮਾਰੀ ਮੁੱਖ ਮੰਤਰੀ ਜਨਾਬ ਦੀ। ਸੂਬਾ ਸਰਕਾਰ ਬਣੀ ਦਿੱਲੀ ਨਾਲ ਦੀ, ਸੂਬਾ ਸਰਕਾਰ ਬਣੀ ਦਿੱਲੀ ਨਾਲ ਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ। ਡੱਲੇਵਾਲ ਸੁੱਕ ਕੇ ਪਿੰਜਰ ਹੋ ਗਿਆ, ਉੱਠੂਗਾ ਤੂਫਾਨ ਹੀਰਾ ਜੇ ਖੋ ਗਿਆ। ਜ਼ਿੰਮੇਵਾਰ ਉਹਦੇ ਜਾਨ ਮਾਲ ਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ। ਡੱਲੇਵਾਲ ਜੇ ਕਰਾਂ ਸ਼ਹੀਦੀ ਪਾ ਦੂਗਾ, ਹਾਂ ਸ਼ਹੀਦੀ ਪਾ ਦੂਗਾ, ਜੜੀ ਸਰਕਾਰ ਦੇ ਤੇਲ ਪਾ ਦੂਗਾ। ਕਿਉਂ ਨੀ ਦਿੱਲੀ ਪਹਿਲਾਂ ਵਕਤ ਸੰਭਾਲਦੀ, ਕਿਉਂ ਨੀ ਦਿੱਲੀ ਪਹਿਲਾਂ ਵਕਤ ਸੰਭਾਲਦੀ, ਬੜੀ ਕੀਮਤੀ ਹੈ ਜਾਨ ਬਈ ਡੱਲੇਵਾਲ ਦੀ। ਲੱਖਾਂ ਮਾਰੇ ਆਣ ਕੇ ਵਹੀਰਾਂ ਪਾ ਦੇ, ਭਾਰਤੀ ਕਿਸਾਨਾਂ ਵੇਲਾ ਨਾ ਲੰਘਾਵੇ। ਕਰਦੀ ਹੈ ਰੋਸ ਜੋੜੀ ਯਾਰ ਨਾਲ ਦੀ, ਬਈ ਕਰਦੀ ਹੈ ਰੋਸ ਜੋੜੀ ਯਾਰ ਨਾਲ ਦੀ, ਬੜੀ ਕੀਮਤੀ ਹੈ ਜਾਨ ਡੱਲੇਵਾਲ ਦੀ।
जीता है वो जो मरता है देश के लिए, और मरता है वो जो जीता है पेट के लिए। ਹਰ ਮਨੁੱਖ ਮਰਨ ਵਾਸਤੇ ਪੈਦਾ ਹੋਇਆ ਹੈ, ਪਰ ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਇਤਿਹਾਸ ਰੋਜ਼ ਰੋਜ਼ ਨਹੀਂ ਬਣਦੇ, ਮੋਰਚੇ ਰੋਜ਼ ਰੋਜ਼ ਨਹੀਂ ਲੱਗਦੇ। ਇਹ ਮੋਰਚਾ ਮੈਂ ਅਰਦਾਸ ਕਰਦਾ ਹਾਂ ਕਾਮਯਾਬ ਹੋਏਗਾ, ਇਹਨੂੰ ਜਿੱਤ ਮਿਲੇਗੀ। ਇਹ ਮੋਰਚਾ ਬਹੁਤ ਵੱਡਾ ਬਣ ਚੁੱਕਾ ਹੈ ਔਰ ਇਸ ਮੋਰਚੇ ਨੂੰ ਦੁਨੀਆ ਭਰ ਵਿੱਚੋਂ ਸਹਿਯੋਗ ਮਿਲ ਰਿਹਾ ਹੈ ਔਰ ਮਿਲਣ ਵਾਲਾ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ।
ਚੜ੍ਹਦੀ ਕਲਾ ਵਾਸਤੇ, ਉਹਨਾਂ ਦੇ ਮੋਰਚੇ ਦੀ ਜਿੱਤ ਵਾਸਤੇ ਅਰਦਾਸ ਕਰਨ ਵਾਸਤੇ ਅਸੀਂ ਗੁਰਦਾਸਪੁਰ ਤੋਂ ਚੱਲ ਕੇ ਆਏ ਹਾਂ। ਸਾਰੇ ਪੰਥ ਦੇ ਰਾਗੀਆਂ ਦਾ, ਸਾਰੇ ਪੰਥ ਦੇ ਢਾਡੀਆਂ ਦਾ, ਸਾਰੇ ਪੰਥ ਦੇ ਕਥਾਵਾਚਕਾਂ ਦਾ, ਸਾਰੇ ਪੰਥ ਦੇ ਕਵੀਸ਼ਰਾਂ ਦਾ ਫਰਜ਼ ਬਣਦਾ ਹੈ ਇਸ ਮੋਰਚੇ ਵਿੱਚ ਪਹੁੰਚਣ। ਇੱਕ ਇਤਿਹਾਸ ਰਚਿਆ ਜਾ ਰਿਹਾ ਹੈ ਔਰ ਇਤਿਹਾਸ ਦੇ ਇਹਨਾਂ ਸੁਨਹਿਰੀ ਪੰਨਿਆਂ ਉੱਤੇ ਆਪਣਾ ਨਾਂ ਲਿਖਾਉਣ ਵਾਸਤੇ ਹਰ ਪ੍ਰਸ਼ਾਦਾ ਛਕਦੇ ਮਨੁੱਖ ਨੂੰ ਪਹੁੰਚਣਾ ਚਾਹੀਦਾ ਹੈ। ਇੱਕ ਵਸਣ ਸਿੰਘ ਮਸਤਾਨਾ ਸ਼ਾਇਰ ਹੋਇਆ ਉੱਨੀ ਸੌ ਸੰਤਾਲੀ ਤੋਂ ਪਹਿਲਾਂ, ਜਦੋਂ ਖੇਤਾਂ ਵਿੱਚ ਬਲਦਾਂ ਦੇ ਹਲ ਵਗਿਆ ਕਰਦੇ ਸਨ ਔਰ ਬਲਦਾਂ ਦੇ ਗਲਾਂ ਵਿੱਚ ਘੁੰਗਰੂਆਂ ਵਾਲੀਆਂ ਹਮੇਦਾਂ ਹੋਇਆ ਕਰਦੀਆਂ ਸਨ। ਵਸਨ ਸਿੰਘ ਮਸਤਾਨਾ ਉਦੋਂ ਕਿਸਾਨ ਵਾਸਤੇ ਕਵਿਤਾ ਲਿਖ ਗਿਆ। ਉਹ ਕਹਿੰਦਾ, ਜੁਗ ਜੁਗ ਜਿਉਣ ਹਾਲੀਆ ਤੇਰੇ ਬਲਦ ਘੁੰਗਰੂਆਂ ਵਾਲੇ, ਜਾਦੂ ਤੇਰੇ ਡੌਲਿਆਂ ਦਾ ਮੋਤੀ ਬੰਜਰਾਂ ਤੋਂ ਕੱਢ ਕੇ ਵਿਖਾਲੇ, ਜੁਗ ਜੁਗ ਜਿਉਣ ਹਾਲੀਆ ਤੇਰੇ ਬਲਦ ਘੁੰਗਰੂਆਂ ਵਾਲੇ। ਮੰਦਰਾਂ ਚੋਂ ਰੱਬ ਨਾ ਉੱਠੇ ਜਦੋਂ ਤੜਕੇ ਹਲਾਂ ਨੂੰ ਜਾਵੇ, ਜੱਗ ਦਾ ਮਲਾਹ ਬਣ ਕੇ ਬੇੜੀ ਤਾਰੇ ਤਾਰਿਆਂ ਦੀ ਛਾਵੇਂ, ਗਰਮੀਆਂ ਦਾ ਗਮ ਨਾ ਕਰੇ ਕਦੇ।